ਸਾਡੇ ਲਈ ਜ਼ਰੂਰੀ ਹਰ ਇੱਕ ਸਿੱਖ ਲਈ। ਮਹਾਰਾਜ ਕਹਿੰਦੇ ਮੇਰਾ ਸਿੱਖ ਕਲਗੀਧਰ ਪਾਤਸ਼ਾਹ ਨੇ ਕਿਹਾ, ਬਾਣੀ ਨਾਲ ਤੇ ਸ਼ਾਸਤਰਾਂ ਦੇ ਨਾਲ ਪਿਆਰ ਕਰ। ਸ਼ਾਸਤਰ ਵੀ ਸਾਡੇ ਇੱਕ ਤਰੀਕ ਨੂੰ ਤੇ ਸਾਰੀ ਸੰਗਤ ਨੇ ਉੱਥੇ ਹੀ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਆਓ ਸਿੰਘਾਂ ਕੋਲੋਂ ਗੱਤਕੇ ਦੇ ਕਲਗੀਧਰ ਪਾਤਸ਼ਾਹ ਜਿਹੜੇ ਕਿਤੇ ਜ਼ੋਰ। ਤੀਹ ਨਵੰਬਰ ਆ ਜੀ, ਪੱਚੀ ਨਵੰਬਰ ਦੀ, ਤੀਹ ਨਵੰਬਰ ਨੂੰ ਟੂਰਨਾਮੈਂਟ ਆਏ ਤੇ ਇਹ ਸਿੰਘਾਂ ਵੱਲੋਂ ਬੇਨਤੀ ਹੈ।
ਟਰਾਲੀ ਵਾਲਾ ਬਾਈ ਕਿੱਥੇ? ਟਰਾਲੀ ਵਾਲਾ
ਇਹ ਨਗਰ ਕੀਰਤਨ ਨਾਨਕਸਰ ਠਾਠ ਵਿਰਕ ਕੁਟੀਆ, ਪਿੰਡ ਵਿਰਕਾਂ ਦਾ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਨਗਰ ਕੀਰਤਨ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਨਾਨਕਸਰ ਠਾਠ ਵਿਰਕ ਕੁਟੀਆਂ ਤੋਂ ਆਰੰਭ ਹੋ ਕੇ ਨਗਰ ਕੀਰਤਨ ਦੂਜੇ ਪੜਾਅ 'ਤੇ ਪਹੁੰਚਿਆ। ਸੇਵਾਦਾਰ ਸੇਵਾ ਕਰਨ, ਸਤਿਗੁਰਾਂ ਦੇ ਦਰਸ਼ਨ ਕਰੋ। ਸਤਿਗੁਰਾਂ ਦੀ ਕਿਰਪਾ ਨਾਲ ਮੌਜੂਦਾ ਮੁਖੀ ਧੰਨ ਧੰਨ ਬਾਬਾ ਬੱਗਾ ਸਿੰਘ ਜੀ ਨਾਨਕਸਰ ਠਾਠ ਵਿਰਕ ਕੁਟੀਆ ਦੇ ਮੌਜੂਦਾ ਮੁਖੀ ਦਾਸ Baba Hansraj ਸਿੰਘ ਜੀ ਨਾਨਕਸਰ ਠਾਠ ਵਿਰਕ ਕੁਟੀਆ, ਦਾਸ Baba Hansraj ਸਿੰਘ ਜੀ ਸੰਗਤਪੁਰਾ ਵਿਰਕਾਂ ਵਾਲੇ।
ਖੁੱਲੀ ਜਗ੍ਹਾ ਉੱਥੇ।
ਆਓ ਸਰਵਣ ਕਰੀਏ ਬਾਬਾ ਜੀ ਤੋਂ ਬਚਨ।
ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਗੱਤਕਾ ਵਾਲੀ ਟੀਮ ਨੂੰ ਆਪ ਜੀ ਮਹਾਰਾਜ ਦਾ ਜਿਵੇਂ ਕਹਿੰਦੇ ਸੁਖੀ ਵਸਦੇ ਰਹੇ, ਰਵਿਦਾਸ ਗੁਰੂ ਤੇਰੀ ਨਗਰੀ। ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਦੇਖੋ ਜਪਿਆ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰੇ ਮਾਥੇ ਸਤਰ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਉਹਨਾਂ ਦੇ ਨਾ ਹਾਥੀ ਤੇ ਸਵਾਰ ਚੌੜ ਝੁਲਦੇ, ਸੱਤਰ ਝੁਲਦੇ। ਤੇ ਸਾਧ ਸੰਗਤ ਜੀ, ਉਸ ਟਾਈਮ ਫਿਰ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਨੇ ਇਹ ਬਚਨ ਆਖਿਆ ਸੀ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਨੇ ਮਾਥੇ ਸੱਤਰ ਕਰੇ। ਮੈਂ ਤਾਂ ਇੱਕ ਗਰੀਬ ਹਾਂ, ਨਿਮਾਣਾ ਜਿਹਾ ਜੁੱਤੀਆਂ ਗੰਢਣ ਵਾਲਾ ਹੈ, ਤੇ ਮੈਨੂੰ ਤੁਸੀਂ ਕਿੱਥੇ ਪਹੁੰਚਾਤਾ, ਕਿੱਥੇ ਤੁਹਾਡੀ ਕਿਰਪਾ ਹੈ। ਇਹ ਮੇਰੀ ਵੱਸ ਦੀ ਗੱਲ ਨਹੀਂ, ਚੌ ਸਾਹਿਬ ਤੁਹਾਡੀ ਦੇਣ ਹੈ। ਤੇ ਇਹਦੇ ਵਿੱਚ ਇੱਕ ਹੋਰ ਜ਼ਿਕਰ ਵੀ ਆਉਂਦਾ ਕਿ ਭਗਤ ਰਵਿਦਾਸ ਜੀ ਮਹਾਰਾਜ ਨੇ ਜੁੱਤੀਆਂ ਨਹੀਂ ਗੰਢੀਆਂ, ਤੇ ਲੋਕਾਂ ਦੇ ਮਨ ਐਸੇ ਉਸ ਗੁਰੂ, ਉਸ ਭਗਵਾਨ ਦੇ ਚਰਨਾਂ ਨਾਲ ਗੰਢ ਦਿੱਤੇ। ਉਹਨਾਂ ਨੂੰ ਪ੍ਰੇਰ ਕੇ ਕੋਈ ਲਾਲਚ ਨਹੀਂ ਸੀ ਤੇ ਕੋਈ ਅੰਦਰ ਵੈਰ ਵਿਰੋਧ ਦ્વੈਤ ਭਾਵਨਾ ਭਗਤ ਗੁਰੂ ਰਾਮਦਾਸ ਮਹਾਰਾਜ ਦੇ ਮਨ ਵਿੱਚ ਨਹੀਂ ਸੀ। ਉਹ ਤਾਂ ਰੱਬ ਦੇ ਪਿਆਰੇ, ਰੱਬ ਦੇ ਭਗਤ ਅੱਜ ਕਿੱਥੇ ਬੈਠੇ ਨੇ? ਗੁਰੂ ਸਾਹਿਬਾਂ ਦੀ ਬੁੱਕਲ ਵਿੱਚ ਬੈਠੇ, ਗੋਦ ਵਿੱਚ ਬੈਠੇ ਨੇ। ਜਿੰਨੇ ਵੀ ਭਗਤ ਹੋਏ ਨੇ, ਸਭਨਾਂ ਦੀ ਬਾਣੀ ਗੁਰੂ ਸਾਹਿਬਾਂ ਦੇ ਪੰਦਰਾਂ ਭਗਤਾਂ ਦੀ ਬਾਣੀ ਗੁਰੂ ਸਾਹਿਬਾਂ ਦੇ ਵਿੱਚ ਦਰਜ ਹੈ। ਉਹ ਬਾਣੀ ਜਿਹੜੀ ਭਗਤਾਂ ਦੀ ਬਾਣੀ ਗੁਰੂ ਨੂੰ ਆਵਾਜ਼ਾਂ ਮਾਰ ਰਹੀ ਹੈ। ਤੇ ਗੁਰੂ ਦੇਖੋ ਜਪਣ ਵਾਲਿਆਂ ਵਾਲੇ ਆਪਾਂ ਇੱਕ ਉਦਾਹਰਨ ਦਿੰਦੇ ਸਾਡੇ ਬਜ਼ੁਰਗ, ਉਹ ਕਿਹੜੀ ਉਦਾਹਰਨ ਦਿੰਦੇ ਨੇ ਵੀ ਪਿਆਸਾ ਖੂਹ ਕੋਲੇ ਜਾਂਦਾ ਤੇ ਸੱਚ ਜਾਣੋ ਇੱਥੇ ਉਲਟ ਗੰਗਾ ਹੋ ਗਈ। ਭਗਤਾਂ ਨੇ ਜਪਿਆ, ਰੱਬ ਨੂੰ ਉਹਨਾਂ ਦੇ ਕੋਲੇ ਆਉਣਾ ਪਿਆ। ਆਖੋ ਸਤਨਾਮ।
ਨਾਮ ਸ੍ਰੀ ਵਾਹਿਗੁਰੂ ਜੀ।
ਰੱਬ ਨੂੰ ਭਗਤਾਂ ਦੇ ਕੋਲੇ ਆਉਣਾ ਪਿਆ। ਕਿਉਂ ਆਉਣਾ ਪਿਆ? ਉਹਨਾਂ ਦੇ ਅੰਦਰ ਇੱਕੋ ਹੀ ਬਸ ਮੇਰਾ ਰੱਬ, ਮੇਰਾ ਰੱਬ, ਮੇਰਾ ਭਗਵਾਨ, ਬਸ ਮੈਂ ਉਹ ਤੋਂ ਬਗੈਰ ਕੱਖ ਦਾ ਵੀ ਨਹੀਂ। ਆ ਹੁਣ ਮੈਂ ਜੇ ਇੱਕ ਗੱਲ ਕਹਾਂ, ਸਾਡਾ ਵੀਡੀਓ ਜੋਗਾ ਹੈ, ਕਹਿਣ ਤੋਂ ਭਾਵ ਜੇ ਗੱਲ ਕਹੀਏ ਨਾ ਵੀ ਗੁਰੂ ਸਾਹਿਬਾਂ ਨੇ ਏਕਤਾ ਦਾ ਨਾਰਾ ਨਹੀਂ ਲਾਇਆ, ਉੱਥੇ ਕੀ ਕਹਿਣਗੇ ਲੋਕ? ਓਏ ਤੂੰ ਕੀ ਜਿਹੜੀ ਗੱਲ ਕਹਿੰਦਾ ਹੈ, ਏਕਤਾ ਦਾ ਨਾਰਾ ਕਿਉਂ ਨਹੀਂ ਲਾਇਆ? ਰੱਬ ਨੇ ਤਾਂ ਏਕਤਾ ਦੀ ਗੱਲ ਕੀਤੀ ਹੈ, ਰੱਬ ਨੇ ਤਾਂ ਸਭਨਾਂ ਨੂੰ ਇਕੱਠੇ ਕੀਤਾ, ਰੱਬ ਨੇ ਤਾਂ ਰੱਬ ਨੇ ਸਭ ਨੂੰ ਪਿਆਰ ਕੀਤਾ। ਇਹ ਬੜੀ ਛੇਤੀ ਗੱਲ ਫੈਲਦੀ ਹੈ। ਪਰ ਸਾਧ ਸੰਗਤ ਜੀ, ਜੇ ਸਾਡੇ ਗੁਰੂ ਨੇ ਸਾਨੂੰ ਏਕਤਾ ਕਹੀ ਹੈ, ਏਕ ਪਿਤਾ ਇਸਕੇ ਹਮ ਬਾਲਕ, ਤੂੰ ਮੇਰਾ ਗੁਰਹਾਈ ਕੇ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧੁ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਜੇ ਸਾਡੇ ਗੁਰੂ ਸਾਹਿਬ ਨੇ ਇਹ ਬਚਨ ਕੀਤਾ, ਏਕ ਪਿਤਾ ਇਸਕੇ ਹਮ ਬਾਲਕ, ਇੱਕੋ ਹੀ ਸਾਡਾ ਪਿਤਾ, ਇੱਕੋ ਹੀ ਅਸੀਂ ਬੱਚੇ ਆ, ਤੇ ਫਿਰ ਅਸੀਂ ਦੂਸਰੇ ਕਿਵੇਂ ਹੋ ਗਏ?